ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਿਹੜੀ ਵੀ ਗੱਲਬਾਤ ਕਰਨੀ ਹੈ, ਉਹ ਕਰਨੀ ਹੈ ਕੁਦਰਤ ਬਾਰੇ, ਠੀਕ ਹੈ ਨਾ? ਕੁਦਰਤ ਹੁਣ ਤੁਹਾਡੇ ਸਾਹਮਣੇ ਹੀ ਆ, ਇਹਦੇ ਰੰਗ ਕਹੇ ਜਿਹੇ ਨੇ। ਮਿੰਟ 'ਚ ਇਹ ਗਰਮੀ, ਮਿੰਟ 'ਚ ਸਰਦੀ, ਮਿੰਟ 'ਚ ਗੋਲੇ, ਸਾਰਾ ਕੁਝ ਮਿੰਟ 'ਚ ਕਰ ਦਿੰਦਾ ਜਾਂ ਕਰਦਾ ਇਹ।
ਹਾਂ, ਹੁਣ ਤੁਹਾਨੂੰ ਕੁਦਰਤ ਦਿਖਾਉਂਦੇ ਆ। ਆਹ ਦੇਖੋ, ਕੁਦਰਤ ਖਿੜੀ ਪਈ ਆ, ਜਿਹੜੀ ਕੁਦਰਤ ਦੇ ਅਸੀਂ ਦਿਨ ਰਾਤ ਦੁਸ਼ਮਣ ਬਣੇ ਹੋਏ ਆ, ਉਜਾੜਨ ਲੱਗੇ ਹੋਏ ਆ ਅਸੀਂ ਕੁਦਰਤ ਨੂੰ, ਪਸ਼ੂ ਪੰਛੀਆਂ ਨੂੰ ਮਾਰਨ ਲੱਗੇ ਹੋਏ ਆ, ਭੁੱਖੇ ਪਿਆਸੇ ਧੁੱਪਾਂ 'ਚ। ਦੇਖੋ, ਪਹਿਲਾਂ ਮੈਨੂੰ ਐਂ ਦੱਸੋ ਬਈ ਜਿਹੜੀ ਆਹ ਹਰਿਆਲੀ ਹੈ, ਇਹ ਬੰਦਾ ਪੈਦਾ ਕਰ ਦੂ? ਕਰ ਦੂ? ਬੰਦੇ ਤੋਂ ਆਪਣੇ ਸਾਹ ਤਾਂ ਦੋ ਮੁੱਲ ਲੈ ਨਹੀਂ ਹੁੰਦੇ। ਅਸੀਂ ਖੁੰਗਲ ਹੋ ਜਾਂਦੇ ਹਾਂ ਜੇ ਸਾਨੂੰ ਕਿਤੇ ਆਕਸੀਜਨ ਦੀ ਲੋੜ ਪੈ ਜਾਵੇ, ਡਾਕਟਰ ਬੈੱਡ 'ਤੇ ਪਿਆ ਨੂੰ ਇਹ ਦਿਖਾਈ ਜਾਂਦੇ ਆ ਵੀ ਹੈਗਾ ਹੈਗਾ ਤੁਹਾਡਾ ਹੈਗਾ ਹੈਂ।
ਅਸੀਂ ਅਸੀਂ ਵੱਢੇ ਹੋਏ ਉਂਗਲ ਨਹੀਂ ਜੋੜ ਸਕਦੇ, ਵੱਢੇ ਹੋਏ ਉਂਗਲ।
ਨਹੀਂ ਜੋੜ ਸਕਦੇ, ਨਹੀਂ ਜੋੜ ਸਕਦੇ।
ਤੁਸੀਂ ਚਾਰ ਸੌ ਕਿੱਲਾ ਇੱਕ I T park ਬਣਾਉਣ ਲਈ ਲੱਖਾਂ ਪਸ਼ੂ ਪੰਛੀ ਜਾਨਵਰ ਜਿਹੜੇ ਹੈਗੇ ਤੇ ਉਹਦੇ 'ਚ ਉਹਨਾਂ ਦਾ ਘਰ ਉਜਾੜਨ ਲੱਗੇ ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਹਾਂ ਹਾਂ, ਘਰ ਉਜਾੜ, ਸ਼ਰਮ ਨਹੀਂ ਆਉਂਦੀ।
ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਤੁਸੀਂ ਇੱਕ ਇੱਕ ਦਰਖਤ ਲਾ ਨਹੀਂ ਸਕਦੇ ਨਾ, ਚਾਹੇ ਗੌਰਮੈਂਟ ਹੈ, ਚਾਹੇ ਕੋਈ ਵੀ ਹੈ, ਚਾਹੇ ਪ੍ਰਾਈਵੇਟ ਠੇਕੇਦਾਰ ਹੈ, ਠੀਕ ਹੈ ਨਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਇੱਕ ਬੂਟਾ ਲਾ ਨਹੀਂ ਸਕਦੇ। ਪ੍ਰਚਾਰ ਤੁਸੀਂ ਬਹੁਤ ਬੜੇ ਬੜੇ ਕਰਦੇ ਹੋ, ਚਾਰ ਸੌ ਕਿੱਲੇ ਦੇ ਵਿੱਚੋਂ ਤੁਸੀਂ ਪੱਟ ਕੇ ਸੁੱਟਤਾ ਜੰਗਲ, ਠੀਕ ਹੈ ਨਾ? ਸ਼ਰਮ ਕਰਿਆ ਕਰੋ, ਪੂਰਾ ਸ਼ਰਮ।
ਹੁਣ ਦੇਖੋ ਕਿੰਨਾ ਜੀਆ ਜੰਤ ਘਰੋਂ ਬੇਘਰ ਹੋਇਆ, ਫਿਰ ਕੁਦਰਤ ਕਰੋਪ ਹੋ ਜਾਂਦੀ ਹੈ, ਫਿਰ ਕਹਿੰਦੇ ਨੇ ਹੜ੍ਹ ਆ ਗਏ ਜੀ, ਸਰਕਾਰਾਂ ਐਂ ਕਰਨ ਜੀ, ਸਰਕਾਰਾਂ ਓਏ ਕਰਨ ਜੀ, ਸਰਕਾਰਾਂ ਹੀ ਸਭ ਕੁਝ ਕਰਨੇ ਵਾਲੀਆਂ।
ਹਾਂ ਬਿਲਕੁਲ, ਹਾਂ
ਜੇ ਉੱਥੇ ਮੇਰੀ ਗੱਲ ਸੁਣੋ ਸਰਦਾਰ ਜੀ, ਜੇ ਉੱਥੇ ਇੰਨਾ ਉਜਾੜਾ ਹੋ ਰਿਹਾ, ਐਡੇ ਐਡੇ ਜੰਗਲ ਉਜਾੜ ਰਹੇ ਆ, ਤਾਂ ਸਰਕਾਰਾਂ ਦਾ ਹੀ ਹੱਥ ਹੈ ਵਿੱਚ, ਸਰਕਾਰਾਂ ਦਾ ਹੀ ਹੱਥ ਹੈ, ਠੀਕ ਹੈ।
ਸਰਕਾਰ ਦਾ ਹੀ ਹੱਥ ਹੈ, ਹੋਰ ਕਿਹਦਾ? ਹਾਂ ਬਿਲਕੁਲ।
ਹੁਣ ਆਹ ਕੱਲ੍ਹ ਪਰਸੋਂ ਗੋਲੇ ਪਏ ਆਲੇ ਦੁਆਲੇ, ਚਲੋ ਆਪਣੇ ਤਾਂ ਜੇ ਮਾਲਕ ਦੀ ਕਿਰਪਾ ਹੈ ਬਈ।
ਹੂੰ ਸਾਡੇ ਵੀ ਦੋ ਸਾਲ ਪਹਿਲਾਂ ਕਰ ਗਿਆ ਜ਼ੀਰੋ ਜਮਾਂ ਹੀ।
ਹਾਂ, ਦੋ ਸਾਲ ਪਹਿਲਾਂ ਆਪਣੇ ਬਹੁਤ ਉਜਾੜਾ ਕਰਿਆ, ਖੜੀਆਂ ਕਣਕਾਂ ਖਤਮ ਕਰਤੀਆਂ, ਸਬਜ਼ੀਆਂ ਖਤਮ ਕਰਤੀਆਂ, ਮੱਕੀਆਂ ਖਤਮ ਕਰਤੀਆਂ, ਬਰਸੀਨ ਖਤਮ ਕਰਤੇ। ਦੇਖੋ, ਜੇ ਇਹ ਕੁਦਰਤ ਕਰੋਪ ਹੁੰਦੀ ਹੈ ਤਾਂ ਸਾਡੇ ਇਨਸਾਨੀਅਤ ਦੇ ਲੱਛਣਾਂ ਨਾਲ ਹੀ ਹੁੰਦੀ ਹੈ,
ਲੱਛਣਾਂ ਕਰਕੇ, ਸਾਡੇ ਲੱਛਣਾਂ ਕਰਕੇ ਹੁੰਦੀ ਹੈ, ਬਿਲਕੁਲ ਕੋਈ ਝੂਠ ਨਹੀਂ ਇਹਦੇ 'ਚ।
ਠੀਕ ਹੈ। ਹਨੇਰੀਆਂ ਤਾਂ ਸਾਡੇ ਬਜ਼ੁਰਗਾਂ ਦੇ ਟਾਈਮ ਵੀ ਆਉਂਦੀਆਂ ਤੀਆਂ, ਗੋਲੇ ਤਾਂ ਜਦ ਵੀ ਪੈਂਦੇ ਤੇ, ਪਰ ਇਹ ਉਜਾੜੇ ਨਹੀਂ ਥੇ ਕਦੇ ਹੁੰਦੇ, ਇਹ ਉਜਾੜੇ ਨਹੀਂ ਥੇ ਹੁੰਦੇ ਜਿਹੜੇ ਹੁਣ ਫਸਲਾਂ ਤੇ। ਰੱਬ ਵੀ ਫਿਰ ਉੱਦਾਂ ਦਾ ਹੀ ਹੋ ਗਿਆ ਜਿਹੋ ਜਿਹੇ ਬੰਦੇ ਹੋ ਗਏ, ਕਿ ਨਹੀਂ?
ਬਿਲਕੁਲ
ਅਸੀਂ ਕੁਦਰਤ ਨੂੰ ਗੁੱਸਾ ਅਸੀਂ ਚੜਾਉਂਦੇ ਹਾਂ, ਅਸੀਂ ਚੜਾਉਂਦੇ ਹਾਂ, ਟੱਕਰਾਂ ਲੈਂਦੇ ਹਾਂ, ਰੱਬ ਬਣਨ ਦੀ ਕੋਸ਼ਿਸ਼ ਕਰਦੇ ਹਾਂ।
ਅਸੀਂ ਟੱਕਰਾਂ ਲੈਂਦੇ ਹਾਂ ਉਹਦੇ ਨਾਲ, ਅਸੀਂ ਰੱਬ ਬਣਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂ,
ਕਿਸੇ ਦਾ ਘਰ ਉਜਾੜ ਕੇ ਬਸੇ ਤਾਂ ਕੀ ਬਸੇ, ਠੀਕ ਹੈ।
ਕੀ ਬਸੇ
ਲੱਖਾਂ ਪਸ਼ੂ ਪੰਛੀਆਂ ਦੇ ਘਰ ਉਜਾੜ ਕੇ ਤੁਹਾਡੇ ਕੋਲ ਹੋਰ ਥੋੜ੍ਹੀ ਜਗ੍ਹਾ ਤੁਸੀਂ ਜੰਗਲ ਵੱਢ ਕੇ ਹੀ ਤੁਸੀਂ I T park ਬਣਾਉਣੀ ਹੈ।
I T park ਆਪਣੇ ਪੈਸੇ ਦੀ ਹੋੜ ਲੱਗੀ ਹੋਈ ਹੈ, ਇੱਥੋਂ ਵੀ ਪੈਸਾ ਇਕੱਠਾ ਕਰ ਲਈਏ, ਉੱਥੋਂ ਵੀ ਪੈਸਾ ਇਕੱਠਾ ਕਰ ਲਈਏ, ਜਾਣਾ ਤੁਹਾਡੇ ਨਾਲ ਇੱਕ ਰੁਪਈਆ ਨਹੀਂ, ਭਾਵੇਂ ਸੋਨੇ ਦੀ ਥਾਲੀ 'ਚ ਰੋਟੀ ਖਾ ਲਓ, ਖਾਣੀਆਂ ਤੁਸੀਂ ਵਿੱਚੋਂ ਰੋਟੀਆਂ ਹੀ ਆ, ਥਾਲੀ ਨਹੀਂ ਖਾਣੀ, ਠੀਕ ਹੈ।
ਬਸ ਬਸ।
ਇਨਸਾਨ ਇਨਸਾਨੀਅਤ 'ਚ ਰਹੇ ਤਾਂ ਚੰਗੀ ਗੱਲ ਹੈ, ਨਹੀਂ ਫਿਰ ਇਹਦੇ ਰਿਜ਼ਲਟ ਜਿਹੇ ਜਿਹੇ ਆਪਾਂ ਭਿਆਨਕ ਰਿਜ਼ਲਟ ਭੁਗਤ ਰਹੇ ਹਾਂ, ਇੱਦੋਂ ਵੀ ਭਿਆਨਕ ਗਾਹਾਂ ਭੁਗਤਾਂਗੇ।
ਚੰਗੀ ਗੱਲ। ਇਦੋਂ ਵੀ ਭਿਆਨਕ ਭੁਗਤਣੇ ਪੈਣੇ ਆ ਤੁਹਾਨੂੰ।
ਸਾਡੀ ਔਲਾਦ ਪਤਾ ਨਹੀਂ ਕਿਹੜੇ ਕਿਹੜੇ ਕਹਿੰਦੇ ਆ ਭਿਆਨਕ ਕਰੋਪੀ ਦੇ ਸ਼ਿਕਾਰ ਹੋਣਗੇ ਸਾਡੇ ਬੱਚੇ ਆ ਜਿਹੜੇ ਆਉਣੇ ਵਾਲੇ ਸਮੇਂ 'ਚ, ਜਦ ਸਾਨੂੰ ਚੱਜ ਨਹੀਂ ਨਾ ਹੈਗਾ, ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ। ਹੁਣ ਤੁਸੀਂ ਦੇਖੋ ਤਾਂ ਸਹੀ, ਲੈ ਸੋਨੇ ਵਰਗੀਆਂ ਕਣਕਾਂ ਖੜੀਆਂ ਹੈਂ, ਮੱਕੀਆਂ ਹਰਿਆਲੀ ਮਾਰਦੀਆਂ, ਜੇ ਚਾਰ ਗੋਲੇ ਪੈ ਜਾਣ ਇਹਨਾਂ ਦੇ ਸਿਰ 'ਤੇ ਹੀ ਖੜੇ ਰਹਿ ਜਾਣੇ ਆ। ਕੀ ਕਰ ਲਓਗੇ ਤੁਸੀਂ, ਕੀ ਕਰ ਲਓਗੇ ਪਰਮਾਤਮਾ ਮੂਹਰੇ? ਕਿਉਂ ਬੰਦਾ ਰੱਬ ਬਣਿਆ ਫਿਰਦਾ, ਕਿਉਂ ਰੱਬ ਬਣਨ ਦੀ ਕੋਸ਼ਿਸ਼ ਕਰਦਾ ਹੈ? ਹੈਂ, ਹੁਣ ਪੂਰੀ ਰੁੱਤ ਤੇ ਐਨ ਸਾਰੇ ਜੋਬਨ ਤੇ ਐ ਬੂਟੇ, ਪੇੜ ਪੌਦੇ ਹੈਂ ਫਲਾਂ ਨਾਲ ਭਰੇ ਪਏ ਆ ਬੂਟੇ। ਕਿਉਂ ਕਿਉਂ ਤੁਸੀਂ ਕਿਉਂ ਬੰਦਾ ਕਿਉਂ ਜ਼ਾਲਮ ਇੰਨਾ ਹੋਇਆ ਸਰਦਾਰ ਜੀ? ਕੀ ਬਣੂ ਦੁਨੀਆ ਦਾ?
ਬਣਨਾ ਕਿਆ ਐਂਡ ਹੈ, ਜਿਹੜੇ ਲੱਛਣ ਆ ਦੁਨੀਆ ਦੇ ਐਂਡ ਹੈ।
ਹਾਂਜੀ ਹਾਂ, ਦੇਖ ਸਰਦਾਰ ਜੀ, ਹੁਣ ਆਹ ਚੰਡੀਗੜ੍ਹ ਕਹਿੰਦੇ ਆਖੇ ਸੜਕਾਂ ਚੌੜੀਆਂ ਕਰਨੀਆਂ, ਟ੍ਰੇਨ ਚਲਾਉਣੀ ਆ, ਤਾਂ ਬੂਟੇ ਪੱਟ ਤੇ।
ਥੋੜ੍ਹੀਆਂ ਸੜਕਾਂ ਚੌੜੀਆਂ ਉੱਥੇ ਪਹਿਲਾਂ।
ਪਹਿਲਾਂ ਸੜਕਾਂ ਥੋੜੀਆਂ ਚੌੜੀਆਂ, ਇਹ ਤਾਂ ਹੋੜ ਆ, ਇਹ ਤਾਂ ਤੁਹਾਡੀ ਮੁੱਕਣੀ ਓ ਨਹੀਂ ਹੈਂ ਬਈ।
ਹਾਂ,
ਫੇਰ ਅਸੀਂ ਘਰ 'ਚ ਬੂਟੇ ਪੱਟ ਪੱਟ ਸੁੱਟ ਦਿੰਦੇ ਆ ਘਰ ਖੁੱਲ੍ਹਾ ਕਰਨ ਦੇ ਮਾਰੇ, ਠੀਕ ਹੈ।
ਹੂੰ ਹੂੰ
ਲਾਉਣਾ ਇੱਕ ਬੂਟਾ ਨਹੀਂ, ਗੱਲਾਂ ਮਰਾ ਲੈ ਜਿੱਡੀਆਂ ਜਿੱਡੀਆਂ ਮਰਜ਼ੀ।
ਲਾਉਣਾ ਇੱਕ
ਸਾਨੂੰ ਕੁਦਰਤ ਨਾਲ ਪਿਆਰ ਹੈ ਜੀ, ਸਾਨੂੰ ਆਏ ਹੈ ਜੀ, ਸਾਨੂੰ ਆਏ ਹੈ ਜੀ।
ਬਹੁਤ ਪਸੰਦ ਕੁਦਰਤ ਨਾਲ ਪਿਆਰ ਹੈ। ਹੂੰ
ਜਾਂ ਕੁਦਰਤ ਨਾਲ ਪਿਆਰ ਹੁੰਦਾ, ਪੁੱਤਾਂ ਵਾਂਗੂ ਪਾਲਣੇ ਪੈਂਦੇ ਨੇ, ਠੀਕ ਹੈ।
ਹੂੰ
ਹੁਣ ਮੈਂ ਆਹ ਪੰਦਰਾਂ ਵੀਹ ਬੂਟੇ ਲਾਏ ਹੋਏ ਆ, ਮੇਰੇ ਕ ਦਿਹਾੜੀ ਦੇ ਚਾਰ ਚਾਰ ਪੰਜ ਪੰਜ ਗੇੜੇ ਵੀ ਆ।
ਵੱਧ ਲੱਗ ਜਾਂਦੇ ਆ।
ਹੈਂ,
ਹੁਣ ਗਰਮੀ 'ਚ ਇਹਨਾਂ ਨੂੰ ਪਾਣੀ ਥੋੜ੍ਹਾ ਐ ਵੀ ਜਿਵੇਂ ਆਪਾਂ ਪਾਣੀ ਪੀਂਦੇ ਉੱਕਣੇ ਪਾਉਣਾ ਪੈਂਦਾ ਦੋ ਦੋ ਤਿੰਨ ਤਿੰਨ ਟਾਈਮ।
ਉੱਕਣੇ ਉੱਕਣੇ ਪਾਉਣਾ ਪੈਂਦਾ।
ਸਿਆਲ 'ਚ ਘੱਟ ਪੀਂਦੇ ਨੇ।
ਤੁਸੀਂ ਘਰ ਜਿਹੜੇ ਤੁਸੀਂ ਹੱਥੀਂ ਬੂਟੇ ਲਾਏ ਹੋਏ ਆ ਨਾ, ਹੱਥੀਂ, ਦੂਏ ਦੀ ਛਾਂ ਤਾਂ ਹਰੇਕ ਹੀ ਮਾਣ ਲੈਂਦਾ, ਜਿਹੜੇ ਤੁਹਾਡੇ ਹੱਥੀਂ ਬੂਟੇ ਲਾਏ ਹੋਏ ਆ ਉਹਨਾਂ ਥੱਲੇ ਬੈਠ ਕੇ ਦੇਖਿਓ ਕਿਰਾਂ, ਐਂ ਲੱਗਦਾ ਜਿਵੇਂ ਮਾਂ ਦੀ ਗੋਦ 'ਚ ਬੈਠੇ ਹੋਈਏ। ਕਿੰਨਾ ਰੂਹ ਨੂੰ ਸਕੂਨ ਮਿਲਦਾ। ਮੈਂ ਤਾਂ ਸਰਦਾਰ ਜੀ ਨੂੰ ਵੀ ਕਹਿ ਦਿੰਦੀ ਹਾਂ, ਮੈਂ ਪਤਾ ਨਹੀਂ ਕੋਈ ਪਿਛਲੇ ਜਨਮ ਦਾ ਮੇਰਾ ਇਹਨਾਂ ਬੂਟਿਆਂ ਨਾਲ ਸੰਬੰਧ ਹੈ, ਕੋਈ ਰਿਸ਼ਤਾ ਹੈ ਮੇਰਾ ਇਹਨਾਂ ਨਾਲ, ਪਤਾ ਨਹੀਂ ਕਿਉਂ ਮੈਨੂੰ ਤਾਂ ਪਹਿਲੀ ਘੜੀ ਤੋਂ ਹੀ ਬਹੁਤ ਬੂਟਿਆਂ ਨਾਲ ਪਿਆਰ ਹੈ, ਬਹੁਤ ਜ਼ਿਆਦਾ।
ਤੁਸੀਂ ਕਰਕੇ ਦੇਖੋ।
ਤੁਸੀਂ ਇੱਕ ਵਾਰ ਕੁਦਰਤ ਨੂੰ ਪਿਆਰ ਕਰਕੇ ਦੇਖੋ, ਕੁਦਰਤ ਤੁਹਾਨੂੰ ਖਿੱਚ ਪਾਊਗੀ ਆਪਣੇ ਕਿੰਨੀ ਨੂੰ, ਤੁਹਾਨੂੰ ਮੱਲੋ ਮੱਲੀ ਪਿਆਰ ਹੋ ਜਾਣਾ ਕੁਦਰਤ ਨਾਲ। ਮੈਂ ਕਹਿੰਦੀ ਹਾਂ ਵੀ ਜਦੋਂ ਘਰ ਅਸੀਂ ਕੋਈ ਫਰੂਟ ਦਾ ਬੂਟਾ ਲਾ ਲਿਆ, ਜਦ ਅਸੀਂ ਉਹ ਤੋਂ ਫਰੂਟ ਤੋੜ ਕੇ ਖਾਂਦੇ ਹਾਂ ਨਾ, ਤੁਸੀਂ ਸੋਚ ਨਹੀਂ ਸਕਦੇ ਬੰਦੇ ਨੂੰ ਫੀਲਿੰਗ ਕਹੀ ਜਿਹੀ ਆਉਂਦੀ ਹੈ।
ਹੂੰ
ਹੁਣ ਅਸੀਂ ਪਪੀਤੇ ਤੋੜ ਕੇ ਖਾਂਦੇ ਹਾਂ, ਮਸੰਮੀ ਤੋੜ ਕੇ ਖਾਂਦੇ ਹਾਂ, ਅਮਰੂਦ ਆ ਕੇ ਸ਼ੁਗਲੀਆਂ ਨਾਲੇ ਉਰੇ ਘੁੰਮੀਦਾ, ਨਾਲੇ ਅਮਰੂਦ ਤੋੜ ਕੇ ਖਾਈਦੇ ਆ। ਜਿਹਾ ਜਿਹਾ ਜੀ ਕਰਦਾ ਕੱਚਾ ਖਾ ਲਓ, ਪੱਕਾ ਖਾ ਲਓ, ਠੀਕ ਹੈ, ਆੜੂ ਖਾਈਦੇ ਆ, ਅੰਬ ਅਨਾਰ ਖਾਈਦੇ ਆ।
ਆੜੂ ਖਾਈਦੇ ਆ, ਅੰਬ ਖਾਈਦੇ ਆ, ਚੀਕੂ ਖਾਈਦੇ ਆ, ਅਨਾਰ ਖਾਈਦੇ ਆ,
ਹੈਂ ਬਈ ਸਾਡੇ ਕੋਲ ਤਾਂ ਹੋਰ ਕੰਜਰਖਾਨੇ ਤੋਂ ਹੀ ਵਿਹਲ ਨਹੀਂ ਹੈਗਾ। ਅਸੀਂ ਉਹਨੂੰ ਥੱਲੇ ਲਾਉਣਾ, ਅਸੀਂ ਉਹਨੂੰ ਥੱਲੇ ਲਾਉਣਾ, ਅਸੀਂ ਕੁਦਰਤ ਦੀ ਗਰਦਨ ਮਰੋੜਨੀ ਹੈ, ਅਸੀਂ ਬੰਦਿਆਂ ਦੀਆਂ ਗਰਦਨਾਂ ਮਰੋੜਨੀਆਂ, ਸਾਤੋਂ ਉਹ ਨਾ ਮੂਹਰੇ ਲੰਘ ਜਾਵੇ, ਸਾਤੋਂ ਉਹ ਨਾ ਮੂਹਰੇ ਲੰਘ ਜਾਵੇ। ਜਿਹਾ ਜਿਹਾ ਸਾਡਾ ਦਿਮਾਗ ਭ੍ਰਿਸ਼ਟ ਹੋ ਗਿਆ ਨਾ, ਦੁਨੀਆ ਸਾਰੀ ਉਹ ਗੰਦੀ ਸੋਚ ਦੀ ਮਾਲਕ ਬਣਦੀ ਜਾਂਦੀ ਹੈ। ਮੈਂ ਤਾਂ ਇਹ ਕਹਿੰਦੀ ਆ ਸਰਦਾਰਾ ਬਈ ਪੱਚੀ ਕੁ ਪੈਸੇ ਪੱਚੀ ਕੁ ਪੈਸੇ ਲੋਕ ਨੇ ਜਿਹੜੇ ਇੱਕ ਦੂਏ ਨੂੰ ਚਾਹੁੰਦੇ ਨੇ, ਇੱਕ ਦੂਏ ਨੂੰ ਆਪ ਦੇ ਬਰਾਬਰ ਚਾਹੁੰਦੇ ਨੇ ਤੇ ਕੁਦਰਤ ਨਾਲ ਪਿਆਰ ਹੈ ਜਿਨ੍ਹਾਂ ਨੂੰ।
ਪੈਸਾ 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 ਬਸ। ਹਾਂ
ਜਿਹੜੇ ਇਨਸਾਨ ਨੂੰ ਕੁਦਰਤ ਨਾਲ ਪਿਆਰ ਹੈ, ਉਹਨੂੰ ਇਨਸਾਨੀਅਤ ਨਾਲ ਵੀ ਪਿਆਰ ਹੈ, ਮੱਲੋ ਮੱਲੀ ਹੈ, ਸੁਭਾਵਿਕ ਹੈ ਇਹ, ਠੀਕ ਹੈ।
ਹੂੰ
ਹਾਏ ਪੈਸਾ, ਹਾਏ ਪੈਸਾ, ਹਾਏ ਪੈਸਾ। ਅੰਬਾਨੀਆਂ ਅਡਾਨੀਆਂ ਕੋਲ ਵੀ ਪੈਸਾ ਬਹੁਤ ਹੈ, ਖਾਂਦੇ ਤਾਂ ਉਹ ਵੀ ਦੋ ਰੋਟੀਆਂ ਹੀ ਆ, ਜਾਣਾ ਤਾਂ ਉਹਨਾਂ ਨੇ ਵੀ ਖਾਲੀ ਹੱਥੇ ਆ, ਕਿਹਨੂੰ ਜਿੱਤ ਲੈਣਗੇ?
ਰੋਟੀ ਚਾਹੇ ਸੋਨੇ ਦੀ ਥਾਲੀ 'ਚ ਖਾ ਲਓ, ਚਾਹੇ ਖਾ ਲਓ ਹੱਥ ਤੇ ਰੱਖ ਕੇ, ਖਾਣੀ ਤਾਂ ਰੋਟੀ ਹੈ, ਤੁਸੀਂ ਸੋਨੇ ਦੀ ਥਾਲੀ ਨਹੀਂ ਖਾਣੀ, ਠੀਕ ਹੈ ਨਾ?
ਬਿਲਕੁਲ
ਜੇ ਕੋਈ ਕਹੇ ਵੀ ਰੋਟੀ ਨਾ ਭਰਨਾ, ਥਾਲੀ ਨਾਲ ਤਾਂ ਨਹੀਂ ਭਰਨਾ।
ਅਸੀਂ ਢਿੱਡ ਤਾਂ ਸਰਦਾਰ ਰੋਟੀ ਨਾਲ ਭਰਨਾ ਹੈ, ਥਾਲੀ ਨਾਲ ਤਾਂ ਨਹੀਂ ਭਰਨਾ।
ਜੇ ਕੋਈ ਕਹੇ ਵੀ ਮੈਂ ਵੀ ਲੱਖ ਰੁਪਈਏ ਵਾਲੇ ਜਾਂ ਦਸ ਲੱਖ ਰੁਪਈਏ ਵਾਲੇ ਡਾਈਨਿੰਗ ਟੇਬਲ 'ਤੇ ਬੈਠ ਕੇ ਰੋਟੀ ਖਾਣਾ, ਵਰਤਾਉਣੇ ਵਾਲੇ ਵਰਤਾਉਣੇ, ਖਾਣੀ ਤਾਂ ਰੋਟੀ ਹੈ। ਉਹੀ ਅਨਾਜ ਦੀ ਕਣਕ ਦੀ ਰੋਟੀ ਤੁਸੀਂ ਖਾਂਦੇ, ਉਹੀ ਉਹ ਖਾਂਦੇ ਆ,
ਮੈਂ ਕਹਿੰਦੀ ਆ ਵੀ ਪਤਾ ਨਹੀਂ ਰੱਬ ਨੇ ਕਿਹੜੀ ਰੂਹ ਪਾਈ ਹੋਈ ਹੈ, ਜਿੰਨੀ ਰੋਟੀ ਧਰਤੀ ਤੇ ਬੈਠ ਕੇ ਸਵਾਦ ਲੱਗਦੀ ਹੈ, ਮੈਂ ਕਹਿੰਦੀ ਡਾਈਨਿੰਗ ਟੇਬਲਾਂ ਤੇ ਲੱਗਦੀ ਉਹ ਨਹੀਂ।
ਕਿਤੇ ਵੀ ਨਹੀਂ ਲੱਗਦੀ, ਨਹੀਂ ਲੱਗਦੀ। ਦੇਖ ਲਿਓ ਬੈਠ ਕੇ
ਬੈੱਡਾਂ ਤੇ ਬਹਿ ਕੇ ਖਾ ਕੇ ਦੇਖ ਲਓ, ਉੱਥੇ ਨਹੀਂ ਸਵਾਦ ਲੱਗਦੀ। ਕੁਰਸੀਆਂ ਤੇ ਬਹਿ ਕੇ ਦੇਖ ਲਓ, ਉੱਥੇ ਨਹੀਂ ਸਵਾਦ ਲੱਗਦੀ। ਮੈਂ ਕਹਿੰਦੀ ਆ ਵੀ ਧਰਤੀ ਤੇ ਚਟਾਈ ਵਿਛਾ ਲਓ, ਉੱਥੇ ਬਹਿ ਕੇ ਰੋਟੀ ਖਾਓ, ਤੁਹਾਨੂੰ ਇੰਨਾ ਕੁ ਰੂਹ ਦਾ ਸਕੂਨ ਮਿਲੂਗਾ, ਛੱਡ ਦੋ ਗੱਲ,
ਤੁਸੀਂ, ਚੌਂ ਚੌਂਕੜੀ ਮਾਰ ਕੇ ਬੈਠ ਕੇ ਖਾ ਕੇ ਦੇਖੋ, ਫੇਰ ਦੱਸਿਓ ਤੁਸੀਂ ਵੀ ਕੁਦਰਤ ਕਿੱਥੇ ਬਹਾਤੀ ਹੈ।
ਠੀਕ ਹੈ। ਜਿੰਨੇ ਨੀਵੇਂ ਹੋ ਕੇ ਰਹੋਗੇ ਉਨੇ ਚੰਗੇ ਰਹੋਗੇ, ਜਿੰਨਾ ਉੱਪਰ ਨੂੰ ਥੁੱਕੋਗੇ, ਆਪ ਉੱਪਰ ਨੂੰ ਝਾਕੋਗੇ,
ਉੜੋਗੇ ਜਿੰਨਾ ਉੱਪਰ ਨੂੰ, ਓਨੇ ਥੱਲੇ ਜ਼ੋਰ ਨਾਲ ਗਿਰੋਗੇ।
ਜ਼ੋਰ ਨਾਲ ਵੱਜੋਗੇ, ਜਿੰਨਾ ਉੱਚਾ ਉਡੋਗੇ। ਇਹ ਹੋਣਾ ਹੈ। ਹੁਣ ਦੇਖਿਆ ਕਿਹੜੀ ਕੰਟਰੀ ਤੀ ਆਹ ਜਿਹਾ ਇੱਥੇ ਆਇਆ ਹਿੱਲਦੀਆਂ ਦੀਆਂ ਖੜੀਆਂ,
ਆ ਹੁਣ ਆ ਕੇ ਨਹੀਂ ਹਟਿਆ ਆ ਭੁਚਾਲ ਜਿਹੜਾ ਸੱਤ ਪੁਆਇੰਟ ਅੱਠ ਦਾ ਆ ਕੇ ਹਟਿਆ ਆ ਥਾਈਲੈਂਡ ਮਲੇਸ਼ੀਆ ਚ ਇੱਧਰ ਨੂੰ।
ਥਾਈਲੈਂਡ ਥਾਈਲੈਂਡ ਮਲੇਸ਼ੀਆ 'ਚ, ਭੁੱਲ ਜਾਂਦੀ ਆ ਮੈਂ ਬਈ। ਤੁਸੀਂ ਦੇਖ ਲਓ ਬਿਲਡਿੰਗਾਂ ਪਾਉਣ ਨੂੰ ਕਿੰਨਾ ਟਾਈਮ ਲੱਗਿਆ। ਜੇ ਅਸੀਂ ਰੇਤੇ ਰੇਤੇ ਦਾ ਘਰ ਵੀ ਬਣਾਇਆ ਹੋਇਆ ਨਾ ਬੱਚੇ ਨੇ, ਉਹਦੇ ਪਰ ਵੀ ਸਾਨੂੰ ਦੋ ਪੈਰ ਮਾਰਨੇ ਪੈਂਦੇ ਨੇ ਤਾਂ ਗਿਰਦਾ ਉਹ। ਜਿਹੜੇ ਉਹ ਗਿਰੇ ਨੇ ਨਾ, ਸਭ ਦੇ ਸਾਹਮਣੇ ਗਿਰੇ ਆ, ਸਭ ਨੇ ਵੀਡੀਓ ਦੇਖੀਆਂ, ਆਇਓ ਬਹਿ ਗਈਆਂ, ਦੇਖਦੀ ਦੇਖਦੀ ਧੁੱਦਲਾਂ ਹੀ ਉੱਡਦੀਆਂ ਦਿਖੀਆਂ ਨੇ। ਆਹ ਕੁਛ ਲੋਕਾਂ ਨਾਲ ਹੋਣਾ ਹੈ।
ਜਾਂ ਤੁਸੀਂ ਕੁਦਰਤ ਨਾਲ ਛੇੜਛਾੜ ਕਰੋਗੇ।
ਕਰਦੇ ਹੋ ਤੁਸੀਂ, ਹਟਦੇ ਨਹੀਂ।
ਅੱਗੇ ਫਿਲਮਾਂ 'ਚ ਦੇਖਦੇ ਹੁੰਦੇ ਤੇ ਨਿਆਣਿਆਂ ਨੂੰ ਅਸੀਂ ਕਹਿਣਾ ਬਈ, ਮੈਂ ਰਵਿੰਦਰ ਨੂੰ ਇਹ ਕਹਿਣਾ, ਮੈਂ ਰਵਿੰਦਰ ਆਹ ਸਾਰਾ ਕੁਝ ਝੂਠਾ ਬਣਾਇਆ ਹੋਇਆ, ਆਏਂ ਥੋੜ੍ਹੀ ਹੋ ਸਕਦਾ, ਆਏਂ ਬਿਲਡਿੰਗਾਂ ਥੋੜ੍ਹੀ ਗਿਰ ਜਾਣਗੀਆਂ, ਆਏਂ ਉਹ ਚੱਕਰਵਾਤ ਜੇ ਥੋੜ੍ਹੀ ਆ ਜਾਣਗੇ।
ਹੂੰ ਜਿਹੜੇ ਫਿਲਮਾਂ 'ਚ ਦੇਖਦੇ ਹੁੰਦੇ ਸੀ,
ਕਹਿੰਦਾ ਕਹਿੰਦਾ ਮੰਮਾ ਇਹ ਸਾਰਾ ਕੁਛ ਹੋਣਾ ਹੈ ਆਉਣੇ ਵਾਲੇ ਸਮੇਂ 'ਚ। ਉਹ ਦੇਖਦੀ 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 ਮੇਰਾ ਬੱਚਾ ਛੱਬੀ ਸਤਾਈ ਸਾਲ ਦਾ ਹੋ ਗਿਆ।
ਜੋ ਬਣਾਇਆ ਉਹਨਾਂ ਨੇ
ਹੁਣ ਮੈਨੂੰ ਉਹ ਖੁਦ ਕਹਿੰਦਾ, ਕਹਿੰਦਾ ਮਾਂ, ਕਹਿੰਦਾ ਜਦ ਮੈਂ ਛੋਟਾ ਹੁੰਦਾ ਤਾਂ ਤੂੰ ਮੈਨੂੰ ਆਹ ਗੱਲਾਂ ਕਹਿੰਦੀ ਹੁੰਦੀ ਸੀ ਵੀ ਇਹ ਝੂਠੀਆਂ ਫਿਲਮਾਂ ਨੇ, ਐਦਾਂ ਨਹੀਂ ਹੋ ਸਕਦਾ।
ਹੁੰਦਾ ਅੱਜ।
ਕਹਿੰਦਾ ਦੇਖ ਲੈ ਮਾਂ, ਤੇਰੇ ਸਾਹਮਣੇ ਆ ਸਾਰਾ ਕੁਛ। ਮੇਰਾ ਬੱਚਾ ਮੈਨੂੰ ਕਹਿੰਦਾ। ਸਾਡੇ ਬੱਚਿਆਂ ਨੇ ਸਾਨੂੰ ਕੋਸਣਾ ਹੈ ਆਉਣੇ ਵਾਲੇ ਸਮੇਂ 'ਚ ਵੀ ਸਾਡੇ ਸਾਡੇ ਮਾਂ ਪਿਓ, ਸਾਡੇ ਦਾਦੇ ਪੜਦਾਦੇ ਕਿਹੜਾ ਗੰਦ ਪਾ ਗਏ।
ਹੂੰ ਵੀ ਤੁਸੀਂ ਕੀਤਾ ਕੀ ਹੈ? ਤੁਸੀਂ ਇਹਨੂੰ ਤਰੱਕੀ ਨਾ ਸਮਝੋ। ਜੇ ਤੁਸੀਂ ਕਹੋ ਵੀ ਅਸੀਂ ਬੜੀਆਂ ਬੜੀਆਂ ਬਿਲਡਿੰਗਾਂ ਖੜੀਆਂ ਕਰਨੀਆਂ, ਬੜੇ ਬੜੇ ਰੋਡ ਖੜੇ ਕਰ ਲਏ, ਜਿਨ੍ਹਾਂ ਦੇਸ਼ਾਂ ਨੇ ਖੜੇ ਕਰੇ ਆ ਉਹ ਪਛਤਾਉਂਦੇ ਹੀ ਨੇ। ਜਿੰਨਾ ਤੁਸੀਂ ਕੁਦਰਤ ਦੇ ਨੇੜੇ ਰਹੋਗੇ ਨਾ, ਖਾਣੀਆਂ ਤਾਂ ਦੋ ਰੋਟੀਆਂ ਹੀ ਆ। ਕਿਹਨੂੰ ਦਿਖਾਉਣਾ ਤੁਸੀਂ ਨੰਬਰਾਂ 'ਚ ਆ ਕੇ?
ਹੁਣ ਮੈਂ ਇੱਥੇ ਖੜੀ ਹਾਂ, ਮੈਂ ਇੱਥੇ ਖੜੀ ਹਾਂ, ਮੈਨੂੰ ਗਿਰਨ ਦਾ ਡਰ ਤਾਂ ਨਹੀਂ।
ਹਾਂ। ਹੂੰ
ਜੇ ਮੈਂ ਦਸ ਮੰਜ਼ਿਲਾਂ ਉੱਪਰ ਖੜੀ ਹੋਊਂਗੀ ਤਾਂ ਮੈਨੂੰ ਘਮੇਰ ਆਊਗੀ ਵੀ ਕਿਤੇ ਮੈਂ ਗਿਰ ਨਾ ਜਾਵਾਂ, ਮੈਂ ਪਿੱਛੇ ਹਟ ਹਟ ਖੜੂੰਗੀ।
ਹੂੰ ਹਾਂ,
ਸੋ ਇਹ ਗੱਲਾਂ, ਭਾਵੇਂ ਇੱਥੇ ਸਰਕਾਰਾਂ, ਭਾਵੇਂ ਅੰਬਾਨੀਆਂ ਅਡਾਨੀਆਂ ਦੀਆਂ ਗੱਲਾਂ, ਭਾਵੇਂ ਕਿਸੇ ਹੋਰ ਦੀਆਂ ਗੱਲਾਂ, ਜਿਹੜੇ ਜਿਹੜੇ ਦੇਸ਼ ਦੀਆਂ ਸਰਕਾਰਾਂ ਉਹਨਾਂ ਉਹਨਾਂ ਦੀਆਂ ਗੱਲਾਂ। ਬਾਈ ਜੀ ਰਿਜ਼ਲਟ ਅੱਜ ਵੀ ਭਿਆਨਕ ਹੈ, ਰਿਜ਼ਲਟ ਕੱਲ੍ਹ ਨੂੰ ਵੀ ਭਿਆਨਕ ਹੀ ਨਿਕਲਣਾ।
ਕੱਲ੍ਹ ਨੂੰ ਵੀ ਭਿਆਨਕ। ਹੂੰ
ਮੈਂ ਤਾਂ ਇੰਨਾ ਕੁ ਕਹਿੰਦੀ ਹੁੰਦੀ ਹਾਂ ਵੀ ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ, ਮੈਂ ਭੈਣਾਂ ਭਾਈਆਂ ਨੂੰ ਕਹਿੰਦੀ ਹਾਂ ਵੀ ਜਿੰਨੇ ਕੁ ਜੋਗੇ ਆਪਾਂ ਹੈਗੇ ਹਾਂ, ਉਨਾ ਕੁ ਕੁਦਰਤ ਨੂੰ ਸਾਂਭ ਲਓ,
ਚੰਗੇ ਰਹੋਗੇ, ਤੁਹਾਨੂੰ ਸਾਹ ਵੀ ਮੁੱਲ ਮਿਲਣਾ।
ਸਾਂਭ ਲਓ ਕੁਦਰਤ ਨੂੰ।
ਮਿਲਿਆ ਤੁਹਾਨੂੰ ਕਰੋਨੇ 'ਚ, ਆਕਸੀਜਨਾਂ ਨਹੀਂ ਪੂਰੀਆਂ ਹੋਈਆਂ। ਜੇ ਤੁਹਾਡੇ ਦਰਖਤ ਵੱਧ ਲਾਏ ਹੋਏ ਹੋਣਗੇ ਤਾਂ ਤੁਹਾਨੂੰ ਮਿਲੂਗਾ ਸਭ ਕੁਛ।
ਇੱਕ ਇੱਕ ਵੀਰ ਨੇ ਇੱਕ ਵੀਰ ਨੇ ਦਿਖਾਇਆ, ਵੀਰ ਦੀ ਮੈਂ ਫੇਸਬੁੱਕ ਤੋਂ ਵੀਡੀਓ ਚੱਕਣੀ ਭੁੱਲ ਗਈ। ਦੋ ਸਿਲੰਡਰ ਪਏ ਆ ਉਹਦੀ ਮਾਤਾ ਦੇ ਸਿਰਹਾਣੇ। ਕਹਿੰਦਾ ਇੱਕ ਸਿਲੰਡਰ ਮਾਤਾ ਖਾਤਰ ਲਾਇਆ ਹੋਇਆ ਆਕਸੀਜਨ ਤੇ, ਕਹਿੰਦਾ ਮੇਰੀ ਮਾਂ ਨੂੰ ਸਾਹ ਵੀ ਮੁੱਲ ਦੇ ਮਿਲ ਰਹੇ ਆ। ਕਹਿੰਦਾ ਦੂਆ ਸਿਲੰਡਰ ਤਿਆਰ ਪਿਆ। ਕਹਿੰਦਾ ਜਿਹੜੇ ਅਸਲੀ ਸਾਡੀ ਕੁਦਰਤ ਨੇ ਸਾਨੂੰ ਮਹਾਰਾਜ ਨੇ ਸਿਲੰਡਰ ਦਿੱਤੇ ਹੋਏ ਆ, ਅਸੀਂ ਉਹਨਾਂ ਨੂੰ ਵੱਢ ਵੱਢ ਸਿੱਟਣ ਲੱਗੇ ਹੋਏ ਆ। ਹੁਣ ਅਸੀਂ ਇੱਥੇ ਬੈਠੇ ਆ, ਵੀਹ ਪੱਚੀ ਬੂਟਿਆਂ ਦੇ ਵਿਚਾਲੇ ਬੈਠੇ ਆ। ਆਹ ਰੱਖਿਆ ਹੋਇਆ ਮੈਂ ਬੈਠਣ ਨੂੰ ਉਰੇ। ਅਸੀਂ ਉਰੇ ਸ਼ੁਗਲੀਆ ਆ ਕੇ ਚਾਹ ਪੀਂਦੇ ਆ। ਕਈ ਵਾਰ ਮੈਂ ਰੋਟੀ ਵੀ ਉਰੇ ਚੱਕ ਲਿਆਉਂਦੀ ਆ। ਸਾਫ ਸੁਥਰਾ ਆਲੇ ਦੁਆਲੇ ਸਾਰਾ।
ਹਰੇ ਬਾਈ ਖੜੀ ਆ।
ਮੈਂ ਕਹਿੰਦੀ ਆ ਵੀ ਐਦਾਂ ਲੱਗਦਾ ਜਿਵੇਂ ਕਿਸੇ ਫਾਈਵ ਸਟਾਰ ਹੋਟਲ 'ਚ ਬੈਠੇ ਹੁੰਦੇ ਆ। ਕੁਦਰਤ ਸਿਰ ਤੇ ਕੁਦਰਤ, ਆਲੇ ਦੁਆਲੇ ਕੁਦਰਤ।
ਤੁਸੀਂ ਸਮਝਦੇ ਪਤਾ ਨਹੀਂ ਕਿਉਂ ਨਹੀਂ।
ਪਤਾ ਨਹੀਂ ਕਿਹੜਾ ਧੌਣ 'ਚ ਸਰੀਆ ਬੰਦੇ ਨੇ ਲੈ ਲਿਆ, ਇਨਸਾਨ ਨੇ ਕਿਹੜਾ ਧੌਣ 'ਚ ਸਰੀਆ ਲੈ ਲਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਕਹਿੰਦੀ ਆ ਵੀ ਇੱਕ ਵਾਰ ਕਿਸੇ ਦੇ ਸੰਸਕਾਰ ਤੇ ਜਾ ਆਈਏ, ਛੇ ਛੇ ਮਹੀਨੇ ਉਹ ਸੀਨ ਨਿਗਾਹ ਤੋਂ ਜਾਂਦਾ ਹੀ ਨਹੀਂ ਦੂਰ, ਵੀ ਹੈਂ ਇੱਥੇ ਅਸੀਂ ਵੀ ਬਹਿਣਾ, ਕਾਹਦੇ ਲਈ ਫਿਰਦਾ।
ਗੇੜਾ ਮਾਰਿਆ ਕਰੋ ਇੱਕ ਵਾਰ, ਉਹ ਚੁਗਲੀ ਹੀ ਜਾ ਕੇ ਉੱਥੇ ਦੇਖਿਆ ਕਰੋ ਵੀ ਉੱਥੇ ਕਿਹੜਾ ਲੈ ਗਿਆ ਨਾਲ ਜਿਹੜੇ ਪਏ ਆ ਉੱਥੇ।
ਰੋਟੀ ਦੇਖੋ, ਮੈਂ ਇਹ ਨਹੀਂ ਕਹਿੰਦੀ ਸਾਨੂੰ ਆਪਣੇ ਬੱਚਿਆਂ ਲਈ ਕੰਮ ਕਰਨਾ ਪੈਂਦਾ, ਉਹ ਵੀ ਕਿਰਤ ਕਰੋ। ਆਪਾਂ ਤਾਂ ਇਹੀ ਕਹਾਂਗੇ ਵੀ ਜਨਮ 'ਚ ਗੰਦ ਨਾ ਪਾਓ, ਨਾ ਇੱਥੇ ਨਾ ਉੱਥੇ, ਨਾ ਗਾਹਾਂ ਵਾਲੇ ਲਈ, ਨਾ ਇਹਦੇ ਲਈ, ਨਾ ਆਪਣੇ ਬੱਚਿਆਂ ਲਈ। ਜੇ ਰੋਟੀ ਲਈ ਵੀ ਅਸੀਂ ਹਾਏ ਹਾਏ ਕਰਦੇ ਫਿਰਦੇ ਹਾਂ ਤਾਂ ਉਹ ਵੀ ਕਿਰਤ ਦੀ ਉਹ ਹਾਏ ਹਾਏ ਹੋਵੇ। ਇਹ ਅਸੀਂ ਆਪਣਾ ਸਾਹ, ਆਪਣੀ ਖੁਰਾਕ ਸਹੀ ਰੱਖਣੀ ਹੈ ਤਾਂ ਕੁਦਰਤ ਨਾਲ ਸਾਨੂੰ ਪਿਆਰ ਹਰ ਹਾਲਤ ਪਾਉਣਾ ਪੈਣਾ, ਨਹੀਂ ਕੁਦਰਤ ਸਾਡੇ ਗਲ ਘੁੱਟ-ਘੁੱਟ ਸਿੱਟ ਦੂਗੀ। ਇਹ ਅੱਜ ਤਾਂ ਹੁੰਦਾ ਬਿਲਡਿੰਗਾਂ ਉੱਚੀਆਂ ਵਾਲਿਆਂ ਨਾਲ, ਇਹ ਜਿਹੜੇ ਅਸੀਂ ਆਹ ਝੁੰਗੀਆਂ 'ਚ ਬੈਠੇ ਆ ਨਾ, ਇੱਕ ਇੱਕ ਮੰਜ਼ਲਾ ਮਕਾਨ ਪਾਇਆ ਹੋਇਆ ਸਾਡੇ, ਦੋ ਦੋ ਪਾਏ ਹੋਏ ਆ, ਰਹਿਣੇ ਇਹ ਵੀ ਨਹੀਂ, ਇਹ ਵੀ ਨਹੀਂ ਰਹਿਣੇ, ਕਾਹਤੇ ਨਹੀਂ ਰਹਿਣੇ। ਹੁਣ ਗੋਲਾ ਕਾਕੜਾ ਗਿਰਦਾ, ਜਦ ਗੋਲੇ ਗਿਰਦੇ ਆ, ਹੁਣ ਕੱਲ੍ਹ ਜਿਹੜੇ ਆਲੇ ਦੁਆਲੇ ਸਾਡੇ ਏਰੀਆ 'ਚ ਗੋਲੇ ਪਏ ਆ ਵੀਰੇ, ਕਈਆਂ ਨਾਲ ਹਟਾਉਣ ਲੱਗੇ ਹੋਏ ਆ, ਬਾਪੂ ਰੋਂਦੇ ਨੇ,
ਤਿੰਨ ਚਾਰ ਪਿੰਡ ਤਾਂ ਇਹੋ ਜਿਹੇ ਆ ਜਿਹੜੇ ਉਜੜੇ ਗਏ ਜਮਾਂ ਹੀ, ਕਹਿੰਦੇ ਕੱਲ ਖਾਣ ਨੂੰ ਖਾਣ ਹਾਂ ਖਾਣ ਨੂੰ ਵੀ ਦਾਣਾ ਨਹੀਂ ਰਿਹਾ ਉਹਨਾਂ ਦੇ।
ਉਚੜੇ ਗਏ। ਸੱਠ ਸੱਠ ਸੱਤ ਸੱਠ ਬੰਦੇ ਨੂੰ ਪਰਮਾਤਮਾ ਉਨਾ ਚਿਰ ਯਾਦ ਰਹਿੰਦਾ ਜਿੰਨਾ ਚਿਰ ਪਰਮਾਤਮਾ ਦਾ ਧੌਣ ਤੇ ਗੋਡਾ ਹੈ, ਉਨਾ ਚਿਰ ਯਾਦ ਹੈ ਰੱਬ ਸਾਨੂੰ ਜਿੰਨਾ ਚਿਰ ਸਾਡੀ ਧੌਣ ਤੇ ਗੋਡਾ ਹੈ। ਔਰ ਸਾਨੂੰ ਚਾਰ ਟੁੱਕ ਪਏ ਨਹੀਂ, ਅਸੀਂ ਉੱਪਰ ਨੂੰ ਥੁੱਕਣ ਲੱਗੇ ਨਹੀਂ, ਅਸੀਂ ਧਰਤੀ ਤੋਂ ਗਿੱਠ ਉੱਚੇ ਹੋ ਜਾਂਦੇ ਹਾਂ ਜਦੇ। ਅਸੀਂ ਤਾਂ ਇੱਕੋ ਗੱਲ ਕਹਾਂਗੇ ਵੀ ਜੇ ਆਪਣੀ ਔਲਾਦਾਂ ਲਈ ਕੁਛ ਕਰਨਾ ਚਾਹੁੰਦੇ ਹੋ, ਕਿਰਤ ਜ਼ਰੂਰ ਕਰੋ, ਪਰ ਕੁਦਰਤ ਨੂੰ ਸਾਂਭ ਲਓ। ਇਹ ਸਾਡੇ ਕੋਲ ਲਾਸਟ ਪੀੜ੍ਹੀ ਹੈ ਜਿਹੜੀ ਕੁਦਰਤ ਨੂੰ ਸੰਭਾਲ ਸਕਦੀ ਹੈ, ਸਾਡੇ ਬੱਚਿਆਂ ਨੂੰ ਉੱਦਾਂ ਦੀ ਉਹ ਲਤ ਲੱਗ ਸਕਦੀ ਹੈ। ਬਾਕੀ ਤਾਂ ਅਸੀਂ ਤੁਹਾਨੂੰ ਪਤਾ ਹੈ ਸਾਡੀਆਂ ਬੋਲਬਾਣੀਆਂ, ਸਾਡੇ ਮਨ, ਸਾਡਾ ਸਾਰਾ ਕੁਛ ਮੈਲਾ ਹੋ ਗਿਆ। ਅਸੀਂ ਮਿੱਟੀ ਮਿੱਟੀ ਨਹੀਂ ਛੱਡੀ, ਠੀਕ ਹੈ, ਅਸੀਂ ਮਿੱਟੀ ਮਿੱਟੀ ਨਹੀਂ ਛੱਡੀ ਹੈਗੀ, ਜ਼ਹਿਰ ਬਣਾ ਕੇ ਰੱਖਤੀ।
ਜਿਹੜੀ ਜ਼ਹਿਰ ਬਣਾ ਕੇ ਰੱਖਤੀ
ਪਾਣੀ ਪਾਣੀ ਨਹੀਂ ਛੱਡਿਆ, ਅਸੀਂ ਉਹ ਵੀ ਜ਼ਹਿਰ ਬਣਾ ਕੇ ਰੱਖਤਾ।
ਆ। ਬੜੀਆਂ ਬੜੀਆਂ ਫੈਕਟਰੀਆਂ ਤੁਹਾਡਾ ਧਰਤੀ 'ਚ ਪਾਣੀ ਸੁੱਟਦੀਆਂ, ਸ਼ਰਮ ਨਹੀਂ ਆਉਂਦੀ? ਤੁਸੀਂ ਫੈਕਟਰੀਆਂ ਖਾਣੀਆਂ ਕਿ ਕਣਕ ਅਨਾਜ ਖਾਣਾ, ਮੈਨੂੰ ਇਹ ਦੱਸੋ ਤਾਂ।
ਤੁਸੀਂ ਦੱਸੋ ਰਵੀ, ਕੁਦਰਤ ਦਾ ਕੁਛ ਵੀ ਤਾਂ ਅੱਜ ਤੋਂ ਆਪਾਂ ਲਾ ਲਓ, ਆਪਣੇ ਬਚਪਨ ਦੀਆਂ ਗੱਲਾਂ ਖਿੱਚ ਲਓ, ਕੁਦਰਤ ਕੁਦਰਤ ਦਾ ਜੋ ਵੀ ਸਾਫ਼ ਸੁਥਰਾ ਵਾਤਾਵਰਨ ਤਾਂ ਅੱਜ ਰਿਹਾ।
ਹਾਂ ਬਿਲਕੁਲ।
ਕੱਲੇ ਕੱਲੇ ਘਰ 'ਚ ਵੀਹ ਵੀਹ ਪੰਜਾਹ ਪੰਜਾਹ ਸ਼ੀਸ਼ੀਆਂ ਦਵਾਈਆਂ ਦੀਆਂ ਪਈਆਂ। ਬੋਦਾ ਜਾਂ ਡਾਕਟਰ ਜਿਹੜਾ ਪਿੰਡ 'ਚ ਹੁੰਦਾ ਨਾ ਕਿਸੇ ਤੇ ਬੈਠਾ, ਉਹਦੇ ਜਿੰਨੀਆਂ ਦਵਾਈਆਂ ਤਾਂ ਕੱਲੇ ਕੱਲੇ ਘਰਾਂ 'ਚ ਪਈਆਂ ਨੇ, ਕੱਲੇ ਕੱਲੇ ਘਰਾਂ 'ਚ। ਇੰਨਾ ਕੁ ਕਰ ਲਿਆ ਕਰੋ, ਜੇ ਹੋੜ ਹੈ ਤੁਹਾਡੀ ਨਹੀਂ ਘਟਦੀ ਨਾ, ਹੋੜ ਨਹੀਂ ਘਟਦੀ, ਕੋਈ ਗੱਲ ਨਹੀਂ, ਲੈ ਜਿਓ ਪੰਡਾ ਬੰਨ੍ਹ ਕੇ ਜਿਹਨੇ ਜਿਹਨੇ ਲਿਜਾਣੀ ਹੈ, ਅੱਗੇ ਵੀ ਲੈ ਗਏ।
ਜਿਹੜੀ ਸਬਜ਼ੀ ਹੈ ਘਰ ਸਾਡੇ ਮਾਸੂਮ ਖਾਂਦੇ ਨੇ, ਘਰ ਦੀ ਸਬਜ਼ੀ, ਉਹਦੇ 'ਤੇ ਸਪਰੇਅ ਨਾ ਮਾਰਿਆ ਕਰੋ। ਉਹਦੇ 'ਤੇ ਵੀਹ ਪੰਜਾਹ ਟੋਕਰੇ, ਹਰੇਕ ਦੇ ਘਰ ਗੋਹਾ ਹੈ, ਜੇ ਨਹੀਂ ਹੈਗਾ ਗੁਆਂਢੀਆਂ 'ਤੇ ਲੈ ਲਿਆ ਕਰੋ। ਵੀਹ ਪੰਜਾਹ ਟੋਕਰੇ ਗੋਹੇ ਦੇ ਸਿੱਟ ਕੇ ਉਨੀ ਕੁ ਜਗ੍ਹਾ ਤਿਆਰ ਕਰ ਲਿਆ ਕਰੋ। ਸਾਡੇ ਮਾਪੇ ਆ ਜਿਹੜੇ ਪਹਿਲਿਆਂ 'ਚ ਫਸਲਾਂ ਗੋਹੇ ਵਾਲੇ ਰਿਓ ਨਾਲੇ ਹੁੰਦੀਆਂ ਤੀਆਂ, ਠੀਕ ਹੈ। ਫਸਲ ਸਬਜ਼ੀ ਇਹ ਕੰਮ ਕਰ ਲਿਆ ਕਰੋ। ਜਿਹੜੀ ਕਣਕ ਹੈ ਉਹ ਔਰਗੈਨਿਕ ਬੀਜੋ ਜਮਾਂ ਹੀ, ਭਾਵੇਂ ਅੱਧਾ ਕਿੱਲਾ ਘਰ ਖਾਣ ਜੋਗਾ ਹੀ ਬੀਜੋ, ਟੱਬਰ ਦੇ ਹਿਸਾਬ ਨਾਲ। ਕਿਸੇ ਦਾ ਸੁੱਖ ਨਾਲ ਟੱਬਰ ਭਾਰੀ ਹੈ ਤਾਂ ਕਿੱਲਾ ਬੀਜ ਲਿਆ।
ਉਹਨੂੰ ਰੇਹਾਂ ਸਪਰੇਹਾਂ ਤੋਂ ਬਿਨਾਂ ਰੱਖੋ।
ਉਹਨੂੰ ਰੇਹ ਸਪਰੇਅ ਨਹੀਂ ਕਰਨਾ, ਸਿਰਫ ਦੇਸੀ ਉਹ ਰਿਓ ਪਾਉਣਾ ਹੈ, ਠੀਕ ਹੈ। ਪਾਣੀ ਜੇ ਤਾਂ ਫਿਲਟਰ ਲਾਉਂਦੇ ਆ ਤਾਂ ਤਾਂ ਸਾਰੇ ਉਹਦੇ ਤੱਤ ਖਤਮ ਹੁੰਦੇ ਆ ਜਿਹੜੇ ਸਾਡੇ ਸਰੀਰ ਨੂੰ ਚਾਹੀਦੇ ਆ, ਠੀਕ ਹੈ। ਪਾਣੀ ਤੁਸੀਂ ਸਿੱਧਾ ਡਾਇਰੈਕਟਲੀ ਪੰਪ ਤੋਂ ਭਰ ਕੇ ਘੜੇ ਘੁੜੇ 'ਚ ਪਾ ਕੇ ਰੱਖ ਲਿਆ ਕਰੋ, ਉਬਾਲ ਕੇ ਰੱਖ ਲਿਆ ਕਰੋ। ਚੱਲ ਉਬਾਲਿਆ ਵੀ ਵਾਰ-ਵਾਰ ਨਹੀਂ ਜਾਂਦਾ, ਘੜੇ ਤੋਂ ਪਾ ਕੇ। ਅਸੀਂ ਹੁਣ ਪੰਪ ਤੋਂ ਪਾਣੀ ਭਰ ਕੇ ਰੱਖਦੇ ਹਾਂ ਸਿੱਧਾ। ਬਾਲਟੀ ਆਪਣੀ ਬੜਾ ਭਾਂਡਾ ਲਾਇਆ ਹੋਇਆ ਦਸ ਬਾਰਾਂ ਲੀਟਰ ਦਾ, ਉਹ ਭਰ ਲੈਣਾ, ਸਾਰੀ ਦਿਹਾੜੀ 'ਚ ਮੁੱਕਦਾ ਨਹੀਂ ਹੈਗਾ, ਦੂਏ ਦਿਨ ਮਾਂਜ ਕੇ ਫੇਰ ਭਰ ਲੈਣਾ। ਤੇ ਇਹ ਕੰਮ ਕਰ ਲਿਆ ਕਰੋ। ਬਹੁਤਾ ਨਹੀਂ ਤਾਂ ਆਪਣਾ ਪਰਿਵਾਰ ਸਾਂਭ ਲਓ, ਆ ਕੁਦਰਤ ਨੂੰ ਸਾਂਭ ਲਓ, ਫਰੂਟ ਘਰ ਦੇ ਲਾਓ। ਫਰੂਟ ਤਕਰੀਬਨ ਤਕਰੀਬਨ ਸਾਰੇ ਜਾਅਲੀ ਆਉਣ ਲੱਗ ਗਏ, ਮਸਾਲਿਆਂ ਵਾਲੇ, ਸਵਾਹ ਖੇ ਵਾਲੇ, ਟੀਕਿਆਂ ਵਾਲੇ, ਠੀਕ ਹੈ।
ਕੱਚੇ ਤੋੜ ਕੇ ਅਗਲੇ ਮਸਾਲੇ ਲਾ ਕੇ ਭੇਜ ਦਿੰਦੇ ਆ।
ਉੱਪਰੋਂ ਹੀ ਸੁਨੱਖੇ ਲੱਗਦੇ ਆ ਤੁਹਾਨੂੰ, ਹੁੰਦਾ ਵਿੱਚ ਕੁਛ ਨਹੀਂ ਇਹਨਾਂ ਦੇ, ਇਹ ਵੀ ਸਾਨੂੰ ਗਾਲਦੇ ਆ। ਸੋ ਇਹ ਗੱਲਾਂ ਨੇ ਬਈ ਇਹ ਚੀਜ਼ ਇੰਨੀ ਕੁ ਕਰ ਲਓ ਜਿਹੜੇ ਸਾਡੇ ਘਰ 'ਚ ਸਾਡਾ ਟੱਬਰ ਵਧੀਆ ਖਾ ਸਕੇ। ਬਾਕੀ ਹੋਰ ਅਸੀਂ ਆਪਣੇ ਲੱਛਣਾਂ ਤੋਂ ਬਾਹਰ ਤਾਂ ਆ ਨਹੀਂ ਸਕਦੇ ਹੈਗੇ, ਇਹ ਤਾਂ ਸਾਡੇ ਇਦਾਂ ਦੀ ਰਹਿਣੇ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ, ਅੱਜ ਸੰਗਰਾਂਦ ਦਾ ਦਿਨ ਹੈ, ਵਿਸਾਖੀ ਦਾ ਦਿਨ ਹੈ।
ਵਿਸਾਖੀ ਦਾ ਦਿਨ ਹੈ, ਸਭ ਨੂੰ ਮੁਬਾਰਕ ਵਿਸਾਖੀ।
ਸਭ ਨੂੰ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੀਆਂ। ਸੱਚੇ ਪਾਤਸ਼ਾਹ ਸੁੱਖਾਂ ਭਰਿਆ ਮਹੀਨਾ ਲੰਘਾਵੇ ਸਭ ਦਾ। ਤੇ ਗੁਰਦੁਆਰੇ ਸਪੀਕਰ ਲੱਗ ਗਿਆ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।